ਉੱਥੇ ਜਾਂਦੇ ਹੁੰਦੇ ਸੀ ਛੋਟੇ ਹੁੰਦੇ ਤੇ ਬੜੇ ਬੜੇ ਮੱਟ ਹੁੰਦੇ ਸੀਗੇ, ਜਿੱਦਾਂ ਦਾਣੇ ਪਾਉਣ ਨੂੰ, ਆਟਾ ਪਾਉਣ।
ਹਾਂਜੀ, ਉਹਨਾਂ ਦੀ ਗੁਫਾ ਹੁੰਦੀ ਸੀ ਜੀ।
ਅੱਛਾ ਜੀ।
ਗੁਫਾ ਦੇਖਣੀ ਆ ਤਾਂ ਉਹ ਦਿਖਾ ਸਕਦੇ ਆ ਜੀ।
ਗੁਫਾ ਉਹ ਕਹਿੰਦੇ ਹੁਣ ਹਨਾ ਸ਼ਾਇਦ।
ਡੇਢ ਡੇਢ ਫੁੱਟ ਚੌੜੀਆਂ ਵੀ ਤੇ ਲੰਬੀਆਂ ਵੀ, ਇੰਨੀਆਂ ਚੌੜੀਆਂ ਸੀਗੀਆਂ ਇੱਟਾਂ, ਡੇਢ ਡੇਢ ਫੁੱਟ।
ਠੀਕ ਹੈ ਜੀ। ਡੇਢ ਫੁੱਟ ਚੌੜੀ ਜੀ।
ਹਾਂਜੀ।
ਅੱਛਾ ਜੀ।
ਸੱਤ ਫੁੱਟ ਤੇ ਪਾਣੀ ਹੈਗਾ।
ਸੱਤ ਫੁੱਟ ਤੇ ਜੀ?
ਹਾਂਜੀ।
ਆਪਣੇ ਆਪ ਨਾਲ ਬਾਬਾ ਜੀ ਨਿਕਲਦਾ ਰਹਿੰਦਾ?
ਆਪਣੇ ਆਪ ਨਿਕਲਦਾ ਜੀ, ਚੌਵੀ ਚੌਵੀ ਘੰਟੇ ਸਪਲਾਈ।
ਅੱਛਾ ਜੀ। ਅੱਛਾ ਜੀ।
ਤੇ
ਇਹਨੂੰ ਬਰਾੜ ਦੀ ਨਗਰੀ ਤਾਂ ਕਹਿੰਦੇ ਆ ਕਿ ਕਿਉਂਕਿ ਰਾਜੇ ਬਰਾੜ ਨੇ ਤੇ ਰਾਜ ਕੀਤਾ ਜੀ।
ਰਾਜ ਕੀ ਉਹਦੇ ਕਰਕੇ ਬੜਾ ਪਿੰਡ ਸਾਡਾ ਮਸ਼ਹੂਰ ਹੈ।
ਚਸ਼ਮੇ ਕਰਕੇ।
ਚਸ਼ਮੇ ਕਰਕੇ।
ਠੀਕ ਹੈ ਜੀ।
ਪਾਣੀ ਆਪਣੇ ਆਪ ਨਿਕਲਦਾ।
ਅੱਛਾ ਜੀ।
ਦੋ ਸੀਗੀਆਂ, ਇੱਕ ਨਹਾਉਣ ਵਾਸਤੇ ਹੀ, ਉਹ ਵੀ ਆਪਣੇ ਆਪ ਨਿਕਲਦਾ ਹੈਗਾ, ਉਹ ਬਰਬਾਦ ਹੋ ਗਈ ਬਾਰਿਸ਼ ਆਉਂਦੇ ਸੀ, ਉਹ ਫੱਕਰ ਸੀਗੇ ਉਹ।
ਅੱਛਾ ਜੀ।
ਜਨਾਨੀ ਤਾਂ ਬਹੁਤ ਗੱਲ ਜਾਣੀ ਜਾਣ ਸੀਗੇ, ਜੋ ਉਹਨਾਂ ਨੇ ਕਹਿਤਾ ਉਹ ਠੀਕ ਹੋ ਜਾਂਦਾ ਸੀਗਾ।
ਅੱਛਾ ਜੀ।
ਹਾਂਜੀ।
ਅੱਛਾ ਜੀ। ਹਾਂਜੀ।
ਉਹ ਫੱਕਰ ਦੁੱਧ ਮੰਗਵਾਉਂਦੇ ਸੀਗੇ ਇੱਥੋਂ ਕਿਲੋ ਡੇਢ ਕਿਲੋਮੀਟਰ ਦੂਰ ਤੋਂ, ਪਿੰਡ ਤੋਂ ਹੀ ਕੀਤਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਮਹਿਲ ਬਹੁਤ ਵੱਡਾ ਸੀਗਾ ਬਣਿਆ।
ਅੱਛਾ ਜੀ।
ਹਾਂਜੀ।
ਸਮੇਂ ਦੇ ਹਿਸਾਬ ਨਾਲ ਖਰਾਬ। ਬਸ ਇਹੀ ਬਚਿਆ ਹੁਣ ਇਹ ਪਹਾੜੀ ਜਿਹੀ ਆ, ਕਿੱਦਾਂ ਆ ਇਹ?
ਹਾਂਜੀ, ਪਹਾੜੀ ਹੈ ਭਾਜੀ, ਇਹ ਦੇਖੋ, ਇਹ ਪੂਰਾ ਇਹ ਪਹਾੜੀ 'ਚ ਹੀ ਆਉਂਦੀ ਹੈ।
ਅੱਛਾ ਜੀ, ਉੱਪਰ ਵਾ।
ਹਾਂਜੀ, ਉਹ ਉੱਪਰ ਟੋਪ ਤੇ ਜਾ ਕੇ ਤੁਹਾਨੂੰ ਪੂਰਾ ਵਿਊ ਲੱਭ ਜਾਣਾ। ਸਾਡੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਹੈ ਭਾਜੀ।
ਬੜੇ ਬੜੇ ਮਹਿਲ ਦੇਖੇ ਬਣੇ, ਉਦੋਂ ਕੰਧਾਂ ਸੀਗੀਆਂ।
ਆਜੋ ਤੁਰਦੇ। ਹਾਂਜੀ।
ਨਹੀਂ, ਖਜ਼ਾਨਾ ਕਿਸੇ ਨੂੰ ਨਹੀਂ ਹੱਥ ਆਇਆ ਇੱਥੇ।
ਅੱਛਾ ਜੀ।
ਖਜ਼ਾਨੇ ਤਾਂ ਹੀ ਤਾਂ ਕਿਸੇ।
ਕਹਿੰਦੇ ਲੋਕਾਂ ਨੇ ਲੱਭੇ। ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਪਿੰਡ ਆਏ ਆ ਡਡਿਆਲ ਇੱਕ ਨਵਾਂ ਬਲੌਗ ਲੈ ਕੇ। ਰਾਜੇ ਬਰਾੜ ਦੀ ਨਗਰੀ ਆ ਜੀ ਇਹ। ਰਾਜਾ ਬਰਾੜ ਹੋਇਆ ਜੀ, ਉਹਦਾ ਇੱਥੇ ਇੱਕ ਕਿਲ੍ਹਾ ਸੀਗਾ, ਬਹੁਤ ਮਸ਼ਹੂਰ ਕਿਲ੍ਹਾ ਜੋ ਸਾਨੂੰ ਪਤਾ ਲੱਗਾ ਸੀਗਾ। ਕਹਿੰਦੇ ਹੁਣ ਤਾਂ ਕਿਲ੍ਹੇ ਦੀਆਂ ਇੱਟਾਂ ਹੀ ਰਹਿ ਗਈਆਂ। ਕਾਫੀ ਸਮਾਂ ਇੱਥੇ ਕਿਲ੍ਹੇ ਤੇ ਰਾਜ ਕੀਤਾ ਰਾਜਾ ਬਰਾੜ ਨੇ। ਦਸੂਏ ਦਸੂਆ ਤਹਿਸੀਲ ਪੈਂਦੀ, ਹੁਸ਼ਿਆਰਪੁਰ ਡਿਸਟ੍ਰਿਕਟ ਪੈਂਦਾ ਜੀ। ਤੁਸੀਂ ਦੇਖ ਲਓ ਪਿੰਡ ਡਡਿਆਲ। ਅਸੀਂ ਜਾਵਾਂਗੇ ਪਿੰਡ ਵਿੱਚ, ਗੱਲਬਾਤ ਕਰਾਂਗੇ ਜਿਹੜੇ ਪਿੰਡ ਵਾਸੀ ਆ, ਜੇ ਸਾਨੂੰ ਕੋਈ ਮਿਲਿਆ ਤੁਹਾਨੂੰ ਕਿਲ੍ਹਾ ਵੀ ਦਿਖਾਵਾਂਗੇ, ਕਿਲ੍ਹੇ ਦਾ ਰਸਤਾ ਜਿੱਥੇ ਜਾਂਦਾ ਆ। ਇੱਕ ਇੱਥੇ ਫੱਕਰ ਵੀ ਹੋਏ ਆ ਜੀ, ਬਹੁਤ ਮਸ਼ਹੂਰ ਫੱਕਰ ਹੋਏ ਆ। ਉਹ ਇੱਥੇ ਪਹਾੜ ਦੇ 'ਚ ਗੁਫਾ ਕੱਢ ਕੇ ਉਹਦੇ 'ਚ ਰਹਿੰਦੇ ਹੁੰਦੇ ਸੀਗੇ ਤੇ ਕਾਫੀ ਕਹਿੰਦੇ ਉਹਨਾਂ ਦੀ ਮਾਨਤਾ ਹੁੰਦੀ ਸੀਗੀ। ਤੇ ਇੱਕ ਇਹ ਰਾਜੇ ਬਰਾੜ ਕਰਕੇ ਪਿੰਡ ਬਹੁਤ ਮਸ਼ਹੂਰ ਆ। ਤੇ ਉਹ ਜਿਹੜਾ ਉੱਥੇ ਰਾਜੇ ਬਰਾੜ ਦਾ ਕਿਲ੍ਹਾ ਸੀਗਾ, ਉੱਥੇ ਲੋਕਾਂ ਨੇ ਖਜ਼ਾਨਾ ਲੱਭਣ ਦੀ ਵੀ ਕੋਸ਼ਿਸ਼ ਕੀਤੀ। ਕਹਿੰਦੇ ਕਿਸੇ ਟਾਈਮ ਤਾਂ ਲੋਕਾਂ ਨੂੰ ਮਿਲਿਆ, ਪਰ ਕਿਸੇ ਟਾਈਮ ਲੋਕਾਂ ਨੂੰ ਨਹੀਂ ਮਿਲਿਆ। ਤੇ ਹਜੇ ਤੱਕ ਵੀ ਡੇਢ ਡੇਢ ਦੋ ਦੋ ਫੁੱਟ ਚੌੜੀਆਂ ਇੱਟਾਂ ਆ, ਆਪਣਾ ਉਹਨਾਂ ਦਾ ਭੱਠਾ ਹੁੰਦਾ ਸੀ। ਜਾ ਕੇ ਮਿਲਦੇ ਆ ਜੀ ਪਿੰਡ ਡਡਿਆਲ ਦੇ ਵਿੱਚ, ਜਾ ਕੇ ਗੱਲਬਾਤ ਕਰਾਂਗੇ ਲੋਕਾਂ ਨਾਲ। ਮਿਲਦੇ ਆ ਜੀ ਅੱਗੇ ਜਾ ਕੇ। ਚੈਨਲ ਤੇ ਨਵੇਂ ਆਏ ਹੋ ਜੀ, ਸਬਸਕ੍ਰਾਈਬ ਜਰੂਰ ਕਰਿਓ, ਚੈਨਲ ਨੂੰ ਸ਼ੇਅਰ ਜਰੂਰ ਕਰਿਓ ਤੇ ਕਿੱਥੋਂ ਵੀਡੀਓ ਦੇਖ ਰਹੇ ਆ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡਾ ਸ਼ਹਿਰ, ਡਿਸਟ੍ਰਿਕਟ ਕਿਹੜਾ ਹੈ ਜੀ। ਮਿਲਦੇ ਆ ਅੱਗੇ।
ਦੋਸਤੋ, ਚੱਲ ਪਏ ਆ ਜੀ ਪਿੰਡ ਵੱਲ ਨੂੰ, ਜਾ ਕੇ ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਦੇ ਨਾਲ। ਇਹ ਜਿਹੜਾ ਪਿੰਡ ਵਾ, ਇਹ ਬਹੁਤ ਪੁਰਾਣਾ ਪਿੰਡ ਆ ਜੀ, ਤੇ ਕੁੰਤੀਪੁਰ ਲੰਘ ਕੇ ਇਹ ਪਿੰਡ ਦਾ ਜਿਹੜਾ ਮੇਨ ਐਡਰੈਸ ਇਹ ਹੈ ਜੀ। ਜਦੋਂ ਤੁਸੀਂ ਦਸੂਏ ਤੋਂ ਵੀ ਆ ਸਕਦੇ ਆ, ਹੁਸ਼ਿਆਰਪੁਰ ਤੋਂ ਵੀ ਆ ਸਕਦੇ ਆ। ਹੁਸ਼ਿਆਰਪੁਰ ਤੋਂ ਢੋਲਵਾਹਾ ਰੋਡ ਤੇ ਆਉਣਾ ਆ, ਫਿਰ ਕੋਈ ਆਉਣਾ, ਕੋਈ ਤੋਂ ਤੁਸੀਂ ਕੁੰਤੀਪੁਰ ਆਉਣਾ, ਕੁੰਤੀਪੁਰ ਤੋਂ ਪਿੰਡ ਡਡਿਆਲ ਆ ਜੀ। ਤੇ ਦਸੂਏ ਤੋਂ ਸਿੱਧਾ ਸੰਸਾਰਪੁਰ ਆ ਕੇ ਤੁਸੀਂ ਆ ਸਕਦੇ ਆ ਪਿੰਡ ਡਡਿਆਲ ਦੇ ਵਿੱਚ ਜੀ। ਤਕਰੀਬਨ ਦਸੂਏ ਤੋਂ ਬਾਰਾਂ ਤੇਰਾਂ ਕਿਲੋਮੀਟਰ ਤੇ ਹੁਸ਼ਿਆਰਪੁਰ ਤੋਂ ਤਕਰੀਬਨ ਇਹ ਪੈਂਤੀ ਚਾਲੀ ਕਿਲੋਮੀਟਰ ਪੈਂਦਾ ਹੈ ਜੀ। ਜਾ ਕੇ ਗੱਲਬਾਤ ਕਰਾਂਗੇ, ਸੋ ਬਹੁਤ ਸੋਹਣੇ ਦ੍ਰਿਸ਼ ਆਉਂਗੇ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਰਸਤੇ ਦੇ ਵਿੱਚ। ਜੰਗਲ ਦੇ ਵਿੱਚ ਪਿੰਡ ਵਾ, ਜੰਗਲ ਲੰਘ ਕੇ ਜਾਣਾ ਪੈਂਦਾ ਆ। ਤੇ ਦੂਸਰੀ ਗੱਲ ਆ ਕਿ ਇੱਥੇ ਨਾ ਬੋਹੜ ਪਿੱਪਲ ਬਹੁਤ ਆ ਪਿੰਡ ਦੇ ਵਿੱਚ, ਤੇ ਬੋਹੜ ਪਿੱਪਲ ਹੋਣ ਕਾਰਨ ਬਹੁਤ ਠੰਡਾ ਏਰੀਆ ਮੰਨਿਆ ਜਾਂਦਾ ਆ। ਮਤਲਬ ਅਸੀਂ ਪਿੰਡ 'ਚ ਆ ਗਏ ਸੀਗੇ ਜੀ, ਸਾਨੂੰ ਇੱਥੇ ਬਾਬਾ ਜੀ ਟੱਕਰੇ ਆ, ਇਹਨਾਂ ਨੂੰ ਪੁੱਛਦੇ ਆ ਰਾਜੇ ਬਰਾੜ ਦੀ ਕਹਾਣੀ, ਕਿਉਂਕਿ ਕਹਿੰਦੇ ਅਸੀਂ ਉੱਥੇ ਜਾ ਕੇ ਖੇਡਦੇ ਵੀ ਰਹੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਕਿਹੜਾ ਪਿੰਡ ਆ ਇਹ?
ਇਹ ਪਿੰਡ ਡਡਿਆਲ ਹੈ ਜੀ।
ਡਡਿਆਲ।
ਹਾਂਜੀ
ਬਾਬਾ ਜੀ, ਸਾਨੂੰ ਪਤਾ ਲੱਗਾ ਸੀ ਇਹ ਰਾਜੇ ਬਰਾੜ ਦਾ ਪਿੰਡ ਵਾ ਜੀ, ਤੇ ਉਹਦੀ ਕਿੱਥੇ ਜਗ੍ਹਾ ਆ, ਕੀ ਕਹਾਣੀ ਆ ਜੀ ਉਹਨਾਂ ਦੀ?
ਹਾਂਜੀ ਹਾਂਜੀ। ਜਗ੍ਹਾ ਤਾਂ ਇੱਥੋਂ ਕੋਈ ਅੱਧਾ ਪੌਣਾ ਕਿਲੋਮੀਟਰ 'ਤੇ ਹੈਗੀ।
ਅੱਛਾ ਜੀ।
ਅਤੇ ਹੁਣ ਤਾਂ ਉੱਥੇ ਛੋਟੇ ਛੋਟੇ ਰੋੜੇ ਹੀ ਹੈਗੇ ਆ।
ਅੱਛਾ ਜੀ।
ਪਹਿਲਾਂ ਬਹੁਤ ਵੱਡੀ ਵੱਡੀਆਂ ਇੱਟਾਂ ਸੀਗੀਆਂ,
ਪਹਿਲਾਂ ਪਹਿਲਾਂ ਰਾਜ ਸੀਗਾ, ਮ- ਰਾ- ਉਹਦਾ ਮਹਿਲ ਸੀਗਾ।
ਮਹਿਲ ਸੀਗਾ, ਉਹ ਢੱਠ ਗਿਆ ਗਾ ਸਾਰਾ ਹੀ।
ਅੱਛਾ ਜੀ। ਅੱਛਾ ਜੀ।
ਥੋੜ੍ਹਾ ਆਬਾਦ ਕਰ ਲਿਆ ਲੋਕਾਂ ਨੇ, ਖੇਤ ਬਣਾ ਲਏ ਉੱਥੇ।
ਅੱਛਾ ਜੀ।
ਅਤੇ ਉਦੋਂ ਤੋਂ ਉੱਥੇ ਜਾਂਦੇ ਹੁੰਦੇ ਸੀ ਛੋਟੇ ਹੁੰਦੇ, ਅਤੇ ਬੜੇ ਬੜੇ ਮੱਟ ਹੁੰਦੇ ਸੀਗੇ, ਜਿੱਦਾਂ ਦਾਣੇ ਪਾਉਣ ਨੂੰ, ਆਟਾ ਪਾਉਣ ਨੂੰ, ਮਿੱਟੀ ਦੇ ਬਣਾਏ ਹੁੰਦੇ ਸੀਗੇ।
ਅੱਛਾ ਜੀ। ਜਿਹੜੇ ਗ- ਵੱਡੇ ਘੜੇ ਜੇ?
ਘੜੇ ਤਾਂ ਛੋਟੇ ਹੁੰਦੇ, ਉਹ ਉਹਦੇ 'ਚ ਕੁਇੰਟਲ ਕੁਇੰਟਲ ਚੀਜ਼ ਆ ਜਾਂਦੀ ਸੀਗੀ।
ਅੱਛਾ ਜੀ।
ਐਡੇ ਐਡੇ ਮੱਟ ਬਣਾਏ ਹੁੰਦੇ ਸੀਗੇ।
ਅੱਛਾ ਜੀ।
ਉਹ ਉੱਥੇ ਉਹ ਕਈਆਂ ਲੋਕਾਂ ਨੇ ਸਾਡੇ ਹੋਸ਼ 'ਚ ਆ ਕੇ ਚੱਕ ਕੇ ਲਿਆਂਦੇ ਵੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਅਤੇ ਬੜ ਬੜੀਆਂ ਇੱਟਾਂ ਲਿਆਂਦੀਆਂ, ਕੋਈ ਡੇਢ ਡੇਢ ਫੁੱਟ ਚੌੜੀਆਂ ਵੀ ਅਤੇ ਲੰਬੀਆਂ ਵੀ, ਇੰਨੀਆਂ ਚੌੜੀਆਂ ਸੀਗੀਆਂ ਇੱਟਾਂ, ਡੇਢ ਡੇਢ ਫੁੱਟ।
ਅੱਛਾ ਜੀ। ਠੀਕ ਹੈ ਜੀ। ਡੇਢ ਫੁੱਟ ਚੌੜੀ ਜੀ।
ਹਾਂਜੀ, ਅਤੇ
ਅੱਛਾ ਜੀ। ਇਹਨੂੰ ਬਰਾੜ ਦੀ ਨਗਰੀ ਤਾਂ ਕਹਿੰਦੇ ਆ ਕਿ ਕਿਉਂਕਿ ਰ- ਰਾਜੇ ਬਰਾੜ ਨੇ ਤੇ ਰਾਜ ਕੀਤਾ ਜੀ।
ਰਾਜ ਕੀਤਾ ਇੱਥੇ।
ਕਿੰਨੇ ਕੁ ਸਾਲ ਰਾਜ ਕੀਤਾ ਜੀ ਇੱਥੇ?
ਰਾਜ ਤਾਂ ਅਸੀਂ ਤਾਂ ਸਾਨੂੰ ਬਾਹਰ ਤੋਂ ਪਿਛਲੀ ਤਾਂ ਨਹੀਂ ਦੇਖਦੇ ਵੀ ਕਿੰਨਾ ਚਿਰ ਕੀਤਾ ਰਾਜ।
ਅੱਛਾ ਜੀ।
ਅਤੇ ਅਸੀਂ ਤਾਂ ਬਾਅਦ ਵਿੱਚ ਹੋਸ਼ 'ਚ ਆਏ ਹੈਗੇ, ਤਦ ਸੁਣਿਆ ਅਸੀਂ, ਤਦ ਜਾਂਦੇ ਤੇ ਛੋਟੇ ਹੁੰਦੇ, ਅਤੇ ਤਦ ਉੱਥੇ ਦੇਖਿਆ ਅਸੀਂ ਵੀ ਰੋੜੇ ਇੱਟਾਂ ਬਹੁਤ, ਜਿੱਦਾਂ ਉੱਥੇ ਭੱਠੇ ਬਣਾਏ ਹੁੰਦੇ, ਪਕਾ ਕੇ ਤਾਂ ਉਹ ਲਾਈਆਂ ਹੁੰਦੀਆਂ ਚਿਣਾਈ, ਛੱਤੀ ਛੱਤੀ ਇੰਚ ਚੌੜੀ।
ਅੱਛਾ ਜੀ। ਅੱਛਾ, ਪਹਿਲਾਂ ਭੱਠਾ ਵੀ ਹੁੰਦਾ ਸੀ?
ਉਹਨਾਂ ਨੇ ਹੀ ਪਕ
ਆਪਣਾ ਰਾਜੇ ਬਰਾੜ ਦਾ ਭੱਠਾ ਸੀਗਾ ਉੱਥੇ।
ਹਾਂਜੀ, ਉਹਨਾਂ ਨੇ ਉੱਥੇ ਪਕਾ ਕੇ ਤਾਂ ਚਿਣਾਈ ਕੀਤੀ ਇੱਟਾਂ ਦੀ।
ਠੀਕ ਹੈ ਜੀ।
ਹਾਂਜੀ, ਕੋਈ ਬਾਹਰੋਂ ਨਹੀਂ ਇੱਟਾਂ ਆਈਆਂ, ਉੱਥੇ ਆਪਣੇ ਆਪ ਹੀ ਇੱਟਾਂ ਪਕਾ ਕੇ, ਖੱਡਾ ਮਾਰ ਕੇ, ਲੱਕੜਾਂ ਪਾ ਕੇ ਤਾਂ ਪਕਾ ਲੈਂਦੇ ਸੀਗੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਤੋਂ ਪਹਿਲਾਂ ਤਾਂ ਚਲੇ ਗਏ, ਅਸੀਂ ਤਾਂ ਸਾਨੂੰ ਬਾਅਦ ਚ ਹੋਸ਼ 'ਚ ਆਏ ਹੈਗੇ।
ਠੀਕ ਹੈ ਜੀ।
ਤੇ ਬਹੁਤ ਪੁਰਾਣਾ।
ਕਾਫੀ ਇਤਿਹਾਸ ਆ ਪੁਰਾਣਾ ਹਨਾ ਜੀ?
ਹਾਂਜੀ।
ਇੱਥੇ ਕਹਿੰਦੇ ਇੱਕ ਚਸ਼ਮਾ ਵੀ ਹੈ ਜਿੱਥੋਂ ਪਾਣੀ ਆਪਣੇ ਆਪ ਨਿਕਲਦਾ ਆ।
ਚਸ਼ਮਾ ਤੇ ਉੱਤੇ ਜੰਗਲ 'ਚ ਆਈ ਬਹੁਤ।
ਬਹੁਤ ਵਾ।
ਹਾਂਜੀ।
ਅੱਛਾ ਜੀ।
ਇੱਥੇ ਚਸ਼ਮਾ ਹੈਗਾ ਅੱਡੇ ਤੇ ਬੌਲੀਆਂ।
ਹਾਂਜੀ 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 ਹੈਗਾ ਜੀ।
ਹਾਂਜੀ, ਉਹ ਹੁਣ ਵੀ ਹੈਗਾ ਮੌਕੇ ਤੇ, ਹੁਣ ਵੀ ਦੇਖੋ।
ਅੱਛਾ ਜੀ।
ਉਹ ਸਾਡੇ ਪਿੰਡ ਦੇ ਵਿਰਾਸਤ ਸਮਝ ਲਓ ਵੀ ਉਹ ਉਹਦੇ ਕਰਕੇ ਬੜਾ ਪਿੰਡ ਸਾਡਾ ਮਸ਼ਹੂਰ ਹੈ, ਚਸ਼ਮੇ ਕਰਕੇ।
ਚਸ਼ਮੇ ਕਰਕੇ। ਠੀਕ ਹੈ ਜੀ।
ਜੇ ਨਹਾਉਣਾ ਸਾਡੇ ਰਿਸ਼ਤੇਦਾਰਾਂ ਨੇ, ਉਹਨਾਂ ਨੇ ਕਹਿਣਾ ਬੌਲੀਆਂ ਉਤਰਨਾ, ਬੌਲੀ ਬੌਲੀ ਕਹਿੰਦੇ ਆ ਉਹਨੂੰ।
ਅੱਛਾ, ਉਹਨੂੰ ਬੋਲੀ ਕਹਿੰਦੇ ਆ।
ਹਾਂਜੀ, ਪਾਣੀ ਆਪਣੇ ਆਪ ਨਿਕਲਦਾ।
ਅੱਛਾ ਜੀ।
ਦੋ ਸੀਗੀਆਂ, ਇੱਕ ਨਹਾਉਣ ਵਾਸਤੇ ਹੀ, ਉਹ ਵੀ ਆਪਣੇ ਆਪ ਨਿਕਲਦਾ ਹੈਗਾ, ਉਹ ਬਰਬਾਦ ਹੋ ਗਈ ਬਾਰਿਸ਼ਾਂ ਬੁਰਸ਼ਾਂ ਕਰਕੇ।
ਅੱਛਾ ਜੀ।
ਦੂਜੇ ਪੀਣ ਵਾਲਾ ਪਾਣੀ ਉੱਥੇ ਚੱਲਦਾ ਹੁਣ ਵੀ, ਅਤੇ ਪਾਣੀ ਸਾਫ਼ ਹੈਗਾ।
ਅੱਛਾ ਜੀ। ਅੱਛਾ ਜੀ। ਕੋਈ ਕਹਿੰਦੇ ਰੋਗ ਵੀ ਦੂਰ ਹੋ ਜਾਂਦੇ ਨਹਾਉਣ ਦੇ ਨਾਲ।
ਅਤੇ ਰੋਗ ਤਾਂ ਬਾਹਰੋਂ ਆਉਂਦੇ ਲੋਕੀ, ਅਤੇ ਅਸੀਂ ਤਾਂ ਉੱਦਾਂ ਪਿੰਡ ਵਿੱਚ ਇੰਨਾ ਨਹੀਂ, ਚਲੋ ਅਸੀਂ ਅੱਗੇ ਪੀਂਦੇ ਪੂੰਦੇ ਸੀਗੇ ਪਾਣੀ, ਹੁਣ ਘਰ ਘਰ ਟੂਟੀਆਂ ਲੱਗ ਗਈਆਂ।
ਬਿਲਕੁਲ ਜੀ ਬਿਲਕੁਲ। ਪਾਣੀ ਹਜੇ ਤੱਕ ਵੀ ਸਾਫ਼ ਆ ਜੀ ਉਹਦਾ, ਪੀਣ ਵਾਲਾ ਪਾਣੀ ਆ ਜੀ।
ਪਾਣੀ ਸਾਫ਼ ਹੈ, ਪੀਣ ਵਾਲਾ ਪਾਣੀ ਹੈ ਕੋਈ। ਹਾਂਜੀ, ਪਾਣੀ ਉਹ ਸੱਤ ਫੁੱਟ 'ਤੇ ਪਾਣੀ ਹੈਗਾ।
ਸੱਤ ਫੁੱਟ ਤੇ ਜੀ ਆਪਣੇ ਆਪ ਨਾਲ ਬਾਬਾ ਜੀ ਨਿਕਲਦਾ ਰਹਿੰਦਾ।
ਹਾਂਜੀ, ਆਪਣੇ ਆਪ ਨਿਕਲਦਾ ਜੀ, ਚੌਵੀ ਚੌਵੀ ਘੰਟੇ ਸਪਲਾਈ ਅਤੇ ਆਪਣੇ ਆਪ ਨਿਕਲਣ ਡਿਆ, ਨਾਲੀ ਬਣਾਈ ਹੈ, ਪਾਣੀ ਬਾਹਰ ਜਾਣ ਡਿਆ ਹੈਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਬਾਬਾ ਜੀ ਇਹ ਪਿੰਡ ਦੇ ਵਿੱਚ ਬੋਹੜ ਤੇ ਪਿੱਪਲ ਬਹੁਤ ਆ।
ਹਾਂਜੀ ਹਾਂਜੀ, ਇਹ ਬਜ਼ੁਰਗਾਂ ਨੇ ਪਿੱਛੇ ਲਾਇਆ ਜੀ, ਦੋ ਸੌ ਸਾਲ ਦੇ ਹੋ ਗਏ ਆ ਇਹ, ਉਹ ਤਿੰਨ ਸੌ ਸਾਲ ਦਾ ਹੋ ਗਿਆ।
ਅੱਛਾ ਜੀ।
ਸਾਡੀ ਹੋਸ਼ 'ਚ ਤਾਂ ਜਿੱਦਾਂ ਹੀ ਪਿਛਲਿਆਂ ਨੂੰ ਪੁੱਛਦੇ, ਕਹਿੰਦੇ ਅਸੀਂ ਵੀ ਇੱਦਾਂ ਹੀ ਦੇਖਦੇ ਆਏ ਹੈਗੇ।
ਅੱਛਾ ਜੀ।
ਹਾਂਜੀ, ਬਹੁਤ ਪੁਰਾਣੇ ਜਿੱਦਾਂ।
ਬਾਬਾ ਜੀ ਇੱਕ ਸੁਣ ਕਹਿੰਦੇ ਇੱਕ ਫੱਕਰ ਦੀ ਜਗ੍ਹਾ ਆ ਇੱਥੇ ਇੱਕ, ਜਿਹੜਾ ਗੁਫਾ 'ਚ ਰਹਿੰਦੇ ਹੁੰਦੇ ਸੀਗੇ, ਉਹ ਕਿੰਨੀ ਕੁ ਦੂਰ ਆ ਇੱਥੋਂ?
ਹਾਂਜੀ ਹਾਂਜੀ, ਗੁਫਾ 'ਚ ਰਹਿੰਦੇ ਆ ਜੀ। ਇੱਥੋਂ ਅੱਧਾ ਕਿਲੋਮੀਟਰ 'ਤੇ ਹੈ ਜੀ।
ਅੱਛਾ ਜੀ।
ਅਤੇ ਉਹ ਹੁਣ ਗੁਫਾ ਦਾ ਮੂੰਹ ਤਾਂ ਢੱਠ ਗਿਆ ਬਾਰਿਸ਼ ਕਰਕੇ, ਉੱਥੇ ਜਗ੍ਹਾ ਹੈਗੀ ਹੈ, ਸਾਫ਼ ਸਫਾਈਆ ਕੀਤਾ ਉੱਥੇ।
ਅੱਛਾ ਜੀ। ਅੱਛਾ ਜੀ।
ਉਹ ਅਸੀਂ ਹੁਣ ਅਗਾਂਹ ਤੁਸੀਂ ਆਓਗੇ ਨਾ ਕਿਤੇ ਟਾਈਮ ਲੱਗੇ ਤਾਂ ਤੁਹਾਨੂੰ ਅਸੀਂ ਦਿਖਾ ਲਾਂਗੇ ਅੰਦਰ ਵਾੜ ਕੇ, ਉਹ ਅਸੀਂ ਬਣਾਉਣੀ ਲਾਈ ਹੈਗੀ।
ਜੀ। ਠੀਕ ਹੈ। ਅੱਛਾ ਜੀ।
ਤਾਂ ਉਹਦਾ ਦਰਵਾਜ਼ਾ ਅਸੀਂ ਇੱਟਾਂ ਲਾ ਕੇ ਤਾਂ ਠੀਕ ਕਰਾਉਣਾ।
ਉਹ ਫੱਕਰ ਉੱਥੇ ਰਹਿੰਦੇ ਹੁੰਦੇ ਸੀਗੇ?
ਫੱਕਰ ਰਹਿੰਦੇ ਹੈਗੇ।
ਅੱਛਾ ਜੀ।
ਅਤੇ ਉੱਦਾਂ ਜਨਾਨੀ ਜਨੂਨੀ, ਚਲੋ ਜਨਾਨੀ ਜਨੂਨੀ ਨੂੰ ਨਹੀਂ ਜਾਣ ਦਿੰਦੇ, ਉਹ ਫੱਕਰ ਸੀਗੇ ਉਹ।
ਅੱਛਾ ਜੀ।
ਅਤੇ ਉੱਦਾਂ ਜਾਣੀ ਜਾਣ ਸੀਗੇ, ਜੋ ਉਹਨਾਂ ਨੇ ਕਹਿ ਤਾ ਉਹ ਠੀਕ ਹੋ ਜਾਂਦਾ ਸੀਗਾ।
ਅੱਛਾ ਜੀ।
ਹਾਂਜੀ, ਇੱਥੇ ਅਸੀਂ ਬਜ਼ੁਰਗਾਂ ਕੋਲੋਂ ਹੀ ਸੁਣਦੇ ਸੀਗੇ।
ਅੱਛਾ ਜੀ। ਹਾਂਜੀ।
ਉਹ ਫੱਕਰ ਦੁੱਧ ਮੰਗਵਾਉਂਦੇ ਸੀਗੇ ਇੱਥੋਂ ਕਿਲੋ ਡੇਢ ਕਿਲੋਮੀਟਰ ਦੂਰ ਤੋਂ, ਪਿੰਡ ਤੋਂ ਹੀ।
ਅੱਛਾ ਜੀ। ਅੱਛਾ ਜੀ।
ਤਾਂ ਉੱਥੋਂ ਹੀ ਦੁੱਧ ਉੱਥੋਂ ਹੀ ਦੁੱਧ ਆਉਣਾ, ਉੱਥੋਂ ਹੀ ਲੱਸੀ ਆਉਣੀ।
ਮਾਈਕ ਕੋਲ ਕਰ ਲਓ ਮਾੜਾ ਜਿਹਾ। ਅੱਛਾ ਜੀ। ਅੱਛਾ ਜੀ।
ਬਹਿੰਗੀਆਂ ਬਣਾ ਬਣਾ ਕੇ ਤੇ ਦੋ ਬਟੋਈਆਂ ਗਾਗਰਾਂ ਜਿਹਨੂੰ ਕਹਿੰਦੇ ਆ, ਉਹ ਭਰ ਕੇ ਲਿਆਂਦੇ ਹੁੰਦੇ ਸੀਗੇ।
ਹਾਂਜੀ। ਅੱਛਾ ਜੀ।
ਅਤੇ ਰਾਹ ਵਿੱਚ ਜਦੋਂ ਉਹ ਲੈ ਕੇ ਆਉਂਦਾ ਸੀਗਾ ਬੰਦਾ, ਤਾਂ ਇੱਥੇ ਕੋਈ ਮਰਿਆ ਸੀਗਾ, ਉਹਦਾ ਕੀਤਾ ਕਰਾਇਆ ਕੁਛ ਨਹੀਂ ਸੋ।
ਅੱਛਾ। ਅੱਛਾ ਜੀ।
ਅਤੇ ਉਹ ਕਹਿੰਦਾ ਵੀ ਮੈਂ ਭੁੱਖਾ ਮਰਿਆ ਅਤੇ ਮੇਰੇ ਦੁੱਧ ਪਿਲਾ ਕੇ ਜਾ।
ਹਾਂ।
ਉਹਨੇ ਇੱਥੇ ਆ ਕੇ ਫਿਰ ਫੱਕਰ ਨੂੰ ਕਿਹਾ ਵੀ ਮੈਂ ਬਾਬਾ ਜੀ ਮੈਂ ਨਹੀਂ ਜਾਣਾ, ਮੇਰੇ ਬੱਚੇ ਛੋਟੇ ਨੇ, ਮੈਨੂੰ ਉਹ ਭੂਤ
ਹਾਂ।
ਹਾਂ।
ਵਾਜਾਂ ਮਾਰਦਾ ਵੀ ਮੈਨੂੰ ਦੁੱਧ ਪਿਲਾ ਕੇ ਜਾ। ਉਹ ਫੱਕਰ ਨੇ ਕਿਹਾ, ਤੂੰ ਮੇਰਾ ਨਾਂ ਲਈ ਉੱਥੇ, ਜੇ ਤੈਨੂੰ ਕੁਝ ਕਹੂਗਾ ਤਾਂ ਤੂੰ ਕਹਿ ਵੀ ਜ਼ਬਰਦਸਤੀ ਪੀ ਲੈ ਮੇਰੇ ਤੋਂ।
ਹਾਂ। ਹਾਂ। ਹਾਂ।
ਤਾਂ ਉਹਨੇ ਇੱਦਾਂ ਹੀ ਕੀਤਾ। ਦੂਜੇ ਦਿਨ ਕਹਿੰਦਾ ਵੀ ਲੈ ਵੀ ਤੂੰ ਘੋਲ ਕੇ ਪੀ ਲੈ, ਮੇਰੇ ਨਾਲ ਜ਼ਬਰਦਸਤੀ ਕਰ ਲੈ, ਜੇ ਪੀਣਾ ਤਾਂ, ਮੈਂ ਇੱਦਾਂ ਨਹੀਂ ਪਿਲਾਉਣਾ।
ਹਾਂ। ਜੀ।
ਉਹ ਦੋਨੇ ਜਣੇ ਘੁਲ ਪਏ ਜੀ।
ਅੱਛਾ ਜੀ।
ਘੁਲ ਪਏ ਤੇ ਉਹ ਕਹਿੰਦਾ, ਬਾਬਾ ਮੈਂ ਹੁਣ ਥੱਲੇ ਆ ਗਿਆ, ਮੈਨੂੰ ਇਹ ਕੁੱਟਣ ਡਿਆ ਹੈਗਾ ਤੇ ਤੂੰ ਕਹਿੰਦਾ ਹੈਗਾ ਮੈਂ ਮੇਰਾ ਨਾਂ ਲਈ। ਉਸ ਵੇਲੇ ਉਹ ਭੂਤ ਨੂੰ ਚਿਮਟੇ ਵੱਜਣੇ ਸ਼ੁਰੂ ਹੋ ਗਏ ਜੀ। ਉਹ ਮਿੰਨਤਾਂ ਕਰੇ ਵੀ ਮੈਨੂੰ ਬਚਾ ਲੈ।
ਅੱਛਾ ਜੀ।
ਹਾਂਜੀ, ਫਿਰ ਦਸ ਪਿੰਡ ਛਡਾਏ ਉਹਦੇ ਕੋਲੋਂ ਵੀ ਦਸ ਪਿੰਡ ਤੋਂ ਦੂਰ ਚਲੇ ਜਾ, ਇੱਥੇ ਪਿੰਡ 'ਚ ਨਹੀਂ ਰਹਿਣਾ।
ਅੱਛਾ ਜੀ।
ਉਹ ਫੱਕਰ ਇੰਨਾ ਜਾਣੀ ਜਾਣ ਸੀਗਾ।
ਅੱਛਾ ਜੀ।
ਹਾਂਜੀ,
ਉਹ ਫੱਕਰਾਂ ਦੀ ਜਗ੍ਹਾ ਹੈਗੀ, ਹੁਣ ਵੀ ਹੈਗੀ ਆ?
ਹੁਣ ਵੀ ਜਗ੍ਹਾ ਹੈਗੀ ਜੀ।
ਚਲੋ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ, ਜੇ ਆਪਣਾ ਹੁਣ ਟਾਈਮ ਲੱਗਾ ਤਾਂ ਆਪਾਂ ਬਾਹਰੋਂ ਹੀ ਦਿਖਾ ਦੇਵਾਂਗੇ।
ਹਾਂਜੀ
ਤੇ ਬਾਬਾ ਜੀ, ਹੋਰ ਇਸ ਪਿੰਡ 'ਚ ਜਿਹੜਾ ਕਿਲ੍ਹਾ ਆ ਉਹ ਆਪਾਂ ਦਿਖਾ ਸਕਦੇ, ਥੋੜਾ ਬਹੁਤਾ ਹੈਗਾ ਕੁਛ?
ਹਾਂਜੀ। ਨਹੀਂ, ਹੁਣ ਤਾਂ ਉੱਥੇ ਪਹਾੜੀਆਂ ਜਾੜੇ ਵੀ ਬਹੁਤ ਹੈਗਾ।
ਅੱਛਾ ਜੀ।
ਹਾਂਜੀ, ਤੇ ਜਦ ਤੱਕ ਤੁਸੀਂ ਬਰਸਾਤ ਤੋਂ ਪਹਿਲਾਂ ਆਵੋ, ਫਿਰ ਤੁਹਾਨੂੰ ਅਸੀਂ ਮੌਕੇ 'ਤੇ ਦਿਖਾ ਸਕਦੇ ਹੈਗੇ।
ਠੀਕ ਹੈ ਜੀ। ਅੱਛਾ ਜੀ।
ਹੁਣ ਤਾਂ ਬਹੁਤ ਜਾੜੀਆਂ ਬੂਟੀਆਂ ਹੁੰਦੀਆਂ, ਜਾ ਨਹੀਂ ਸਕਦੇ।
ਅੱਛਾ ਜੀ। ਇਹ ਸਾਰੀ ਨਗਰੀ ਰਾਜੇ ਬਰਾੜ ਦੀ ਸੀਗੀ?
ਬਰਾੜ ਦੀ ਸੀਗੀ ਨਗਰੀ।
ਅੱਛਾ ਜੀ। ਕਿੱਥੇ ਦੇ ਰਾਜੇ ਹੋਏ ਆ ਜੀ, ਪਤਾ ਕੁਛ?
ਇਹ ਨਹੀਂ ਪਤਾ ਜੀ ਸਾਨੂੰ ਵੀ ਕਿੱਥੋਂ ਦੇ ਸੀਗੇ, ਪਰ ਰਾਜ ਇੱਥੇ ਕਰਕੇ ਗਏ, ਪਤਾ ਨਹੀਂ ਦਸ ਸਾਲ ਕੀਤਾ ਕਿ ਪੰਦਰਾਂ ਸਾਲ ਕੀਤਾ।
ਅੱਛਾ ਜੀ। ਅੱਛਾ ਜੀ।
ਕਿਉਂ ਮਹਿਲ ਬਹੁਤ ਵੱਡਾ ਸੀਗਾ ਬਣਿਆ।
ਅੱਛਾ ਜੀ।
ਹਾਂਜੀ, ਸਮੇਂ ਦੇ ਹਿਸਾਬ ਨਾਲ ਖਰਾਬ ਹੋ ਗਿਆ।
ਸਮੇਂ ਦੇ ਹਿਸਾਬ ਨਾਲ ਖਰਾਬ ਹੋ ਗਿਆ ਜੀ।
ਸਾਨੂੰ ਬਾਹਰ ਤੋਂ ਹੀ ਬਰਬਾਦ ਹੈ ਜੀ ਉਹ।
ਅੱਛਾ ਜੀ।
ਸਾਨੂੰ ਬਾਹਰ ਤੋਂ ਹੀ ਬਰਬਾਦ ਹੈ ਉਹ।
ਠੀਕ ਹੈ ਜੀ।
ਤੇ ਲੋਕੀ ਲੈ ਗਏ ਚੱਕ ਕੇ, ਇੱਟਾਂ ਵੀ ਲੈ ਗਏ।
ਠੀਕ ਹੈ ਜੀ।
ਮੱਟ ਮੁੱਟ ਸੀਗੇ ਇੱਥੇ।
ਤੇ ਮੱਟ ਹੁਣ ਵੀ ਹੈ ਨਹੀਂ? ਮੱਟ ਮੱਟ ਖਤਮ ਹੋ ਗਿਆ ਹੈ ਨਾ ਜੀ?
ਨਹੀਂ, ਮੱਟ ਖਤਮ ਹੋ ਗਏ।
ਠੀਕ ਹੈ ਬਾਬਾ ਜੀ। ਤੇ ਚਲੋ ਦਰਸ਼ਕੋ, ਇਹ ਸੀਗੇ ਬਾਬਾ ਜੀ ਜਿਨ੍ਹਾਂ ਨੂੰ ਥੋੜੀ ਬਹੁਤੀ ਨੌਲੇਜ ਸੀਗੀ ਰਾਜੇ ਬਰਾੜ ਬਾਰੇ। ਮਿਲਦੇ ਹਾਂ ਜਾ ਕੇ ਫੱਕਰਾਂ ਦੀ ਕੁੱਲੀ 'ਚ। ਦੋਸਤੋ, ਅਸੀਂ ਆਏ ਆ, ਜਿਹੜੇ ਫੱਕਰ ਇੱਥੇ ਰਹਿੰਦੇ ਸੀ ਉਹਨਾਂ ਦੀ ਜਿਹੜੀ ਗੁਫਾ ਆ ਉਹ ਕਹਿ ਸਕਦੇ ਆ, ਉਹ ਸਾਨੂੰ ਭਾਜੀ ਹੁਣੀ ਦਿਖਾਉਣ ਜਾ ਰਹੇ ਬਾਬਾ ਜੀ। ਤੇ ਬਾਬਾ ਜੀ, ਇਹ ਜੰਗਲ ਦੇ ਵਿੱਚ ਉਹ ਰਹੇ ਆ ਨਾ ਜੀ?
ਹਾਂਜੀ, ਜੰਗਲ 'ਚ ਹੀ ਰਹੇ ਜੀ ਉਹ।
ਅੱਛਾ ਜੀ। ਤੇ ਇਹ ਕਾਫੀ ਭਿਆਨਕ ਜੰਗਲ ਲੱਗਦਾ ਮੈਨੂੰ ਤਾਂ।
ਹਾਂਜੀ, ਨਹੀਂ ਭਿਆਨਕ ਤਾਂ ਨਹੀਂ, ਉੱਦਾਂ ਤੇਰਾ ਬਰਸਾਤ ਦੇ ਕਰਕੇ ਲੱਗਿਆ ਤੁਹਾਨੂੰ।
ਅੱਛਾ ਜੀ।
ਉੱਦਾਂ ਬਹੁਤ ਵਧੀਆ ਇਲਾਕਾ ਹੈਗਾ, ਕੋਈ ਨਹੀਂ।
ਤੇ ਜਾਨਵਰ ਵਗੈਰਾ ਤਾਂ ਨਹੀਂ ਆਉਂਦੇ ਇੱਥੇ ਜੀ?
ਨਹੀਂ ਨਹੀਂ, ਜਾਨਵਰ ਜਾਨਵਰ ਨਹੀਂ ਆਉਂਦੇ।
ਜਿੱਦਾਂ ਉਧਰ ਜਨੌੜੀ ਵੱਲ ਤਾਂ ਤੇਂਦੂਏ ਵਗੈਰਾ ਆ ਜਾਂਦੇ ਆ ਨਾ ਜੀ?
ਨਹੀਂ, ਤੰਦੂਏ ਹੈਗੇ ਜੰਗਲ 'ਚ ਸਾਡੇ, ਜੰਗਲ ਬਹੁਤ ਵੱਡਾ ਹੈਗਾ।
ਅੱਛਾ ਜੀ।
ਤੇ ਤੰਦੂਏ ਉੱਦਾਂ ਆ ਜਾਂਦੇ ਤਾਂ ਸ਼ਾਮ ਨੂੰ ਘਰਾਂ 'ਚ ਵੀ ਕੁੱਤੇ ਕੱਤੇ ਆ ਜਾਂਦੇ, ਹੋਰ ਕੋਈ ਇੰਨਾ ਨੁਕਸਾਨ ਨਹੀਂ ਕਰਦੇ।
ਅੱਛਾ ਜੀ।
ਤੰਦੂਏ ਹੈਗੇ ਸਾਡੇ ਪਿੰਡ ਤਿੰਨ ਚਾਰ ਜੰਗਲ 'ਚ।
ਅੱਛਾ ਜੀ।
ਆਹ ਸੀਗੀ ਜੀ ਛੋਟੀ ਗੁਫਾ।
ਅੱਛਾ, ਆਹ ਛੋਟੀ ਗੁਫਾ। ਅੱਛਾ ਜੀ।
ਹਾਂਜੀ, ਇਹ ਛੋਟੀ ਗੁਫਾ ਜੀ ਇੱਥੇ ਢੱਠ ਗਈ ਬਾਰਿਸ਼ ਕਰਕੇ।
ਠੀਕ ਹੈ ਜੀ। ਅੱਛਾ ਜੀ।
ਇਹ ਕੋਈ ਪੰਦਰਾਂ ਕੁ ਫੁੱਟ ਸੀਗੀ ਲੰਬੀ।
ਅੱਛਾ ਜੀ।
ਤੇ ਹੁਣ ਅਸੀਂ ਇਹਦੀ ਮੁਰੰਮਤ ਕਰਾਉਣੀ ਹੈ। ਆ ਪੱਧਰਾ ਪੱਧਰਾ ਕਰਾਇਆ ਇਸੇ ਕਰਕੇ।
ਅੱਛਾ ਜੀ।
ਤੇ ਇੱਥੇ ਹੈਗੀ ਵੱਡੀ।
ਅੱਛਾ ਜੀ।
ਉਹ ਕੋਈ ਪੰਜਾਹ ਸੱਠ ਫੁੱਟ ਲੰਬੀ ਹੈ ਜੀ ਆ। ਇਹਦਾ ਮੂੰਹ ਢੁੱਕ ਹੋ ਗਿਆ ਇੱਥੇ ਬਲਾਸਟ ਕਰਕੇ।
ਅੱਛਾ ਜੀ।
ਅਸੀਂ ਇਹਨੂੰ ਹੁਣ ਨੰਗਾ ਕਰਨਾ, ਜੇਸੀਬੀ ਬੁਲਾਈ ਹੈ ਜੀ।
ਅੱਛਾ ਜੀ।
ਜੇਸੀਬੀ ਨਾਲ ਨੰਗਾ ਕਰਕੇ।
ਇਹ ਤੋਂ ਮਤਲਬ ਕਾਫੀ ਅੰਦਰ ਫੁੱਟ, ਪੰਜਾਹ ਫੁੱਟ, ਪੰਜਾਹ ਫੁੱਟ ਅੱਗੇ ਆ ਜੀ, ਇੱਕ ਪਹਾੜ ਦੇ ਵਿੱਚ ਆ ਇਹ।
ਪੰਜਾਹ ਫੁੱਟ ਅੱਗੇ ਹੈ। ਹਾਂਜੀ, ਅੰਦਰ ਲੇਟਦੇ ਸੀਗੇ, ਲੇਟਣ ਵਾਸਤੇ ਉਹਨਾਂ ਨੇ ਬੈੱਡ ਬਣਾਏ
ਅੱਛਾ ਜੀ।
ਖੋਦ ਕੇ, ਦੋ ਬੰਦੇ ਲੇਟ ਸਕਦੇ ਸੀਗੇ ਸਾਈਡਾਂ 'ਤੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਇੰਨੀ ਲੰਬੀ ਹੈਗੀ ਗੁਫਾ ਇਹ, ਤੇ ਆਹ ਥੋੜ੍ਹੀ ਬਾਰਿਸ਼ਾਂ ਕਰਕੇ ਮੂੰਹ ਬੰਦ ਹੋ ਗਿਆ ਇਹਦਾ।
ਅੱਛਾ ਜੀ। ਅੱਛਾ ਜੀ।
ਇੱਥੇ ਆਏ ਗਏ ਨੂੰ ਕੋਈ ਆ ਜਾਂਦਾ ਦੁੱਖ ਤਕਲੀਫ ਵਾਲਾ ਤਾਂ ਇੱਥੇ ਗੱਲਬਾਤ ਕਰਦੇ।
ਇੱਥੇ ਇੱਥੇ ਬੈਠਦੇ ਹੁੰਦੇ ਸੀ ਹਨਾ?
ਹਾਂਜੀ,
ਮਤਲਬ ਇਹ ਗੁਫਾ ਥੋੜੀ ਜਿਹੀ ਤਾਂ ਬਚੀ ਹੋਆ, ਆਪਾਂ ਦੇਖ ਸਕਦੇ ਹਾਂ, ਮਤਲਬ ਹੈਗਾ ਤਾਂ ਹੈ ਜੀ ਵੈਸੇ, ਬੈਠ ਸਕਦੇ ਆ ਇਦਾਂ ਤਾਂ।
ਹਾਂ, ਇੱਥੋਂ ਦਾ ਹੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਮਤਲਬ ਉਹਨਾਂ ਨੇ ਹੁਣ ਮਤਲਬ ਨਹੀਂ ਰਹੇ ਹਨਾ ਜੀ ਉਹ?
ਹੁਣ ਇਹ ਉਹਨਾਂ ਦੀ ਉਹ ਸਮਾਧੀ ਬਣੀ ਹੈ ਜੀ।
ਅੱਛਾ ਜੀ, ਇੱਥੇ ਦਾਗ ਦਿੱਤੇ ਮਤਲਬ ਉਹਨਾਂ ਨੂੰ, ਹਾਂ।
ਹਾਂਜੀ, ਸਮਾਇਆ ਇੱਥੇ ਤੇ ਉਹ ਸਮਾਧੀ ਬਣਾਈ ਹੈ, ਅਸੀਂ ਮੰਨਦੇ ਹਾਂ ਜੀ।
ਅੱਛਾ ਜੀ। ਅੱਛਾ ਜੀ।
ਅਸੀਂ ਰੋਤ ਰਾਤ ਹੁਣ ਜੱਗ ਕੀਤਾ ਇੱਥੇ, ਲੰਗਰ ਭੰਡਾਰਾ ਕੀਤਾ, ਉੱਤੇ ਜਗ੍ਹਾ ਹੈਗੀ ਹੈ।
ਅੱਛਾ ਜੀ।
ਤੇ ਇਹਨਾਂ ਨੂੰ ਵੀ ਮੰਨੀਦਾ, ਫਕਰਾਂ ਨੂੰ ਵੀ।
ਅੱਛਾ ਜੀ।
ਇਹਨਾਂ ਕਰਕੇ ਬਚਿਆ ਹੋਇਆ ਜੀ।
ਪਿੰਡ ਬਚਿਆ ਹੋਇਆ ਆ। ਅੱਛਾ ਜੀ।
ਹਾਂਜੀ, ਬਹੁਤ।
ਇਹ ਕੀ ਨਾਂ ਸੀ ਫੱਕਰਾਂ ਦਾ ਜੀ?
ਇਹ ਸੀਗਾ ਜੀ ਭੀਖਮ ਦਾਸ ਜੀ।
ਬੇਕਮਦਾਸ ਜੀ। ਅੱਛਾ ਜੀ,
ਹਾਂਜੀ
ਠੀਕ ਹੈ ਜੀ। ਇਹ ਪਹਿਲਾਂ ਪਿੰਡ 'ਚ ਕਹਿੰਦੇ ਬਾੜ ਵਗੈਰਾ ਵੀ ਬਹੁਤ ਆਉਂਦੀ ਹੁੰਦੀ ਸੀਗੀ ਜੀ।
ਹਾਂਜੀ ਹਾਂਜੀ।
ਅੱਛਾ ਜੀ।
ਤੇ ਫਕਰਾਂ ਕਰਕੇ ਜੀ ਇਹਨਾਂ ਨੇ ਜੇ ਕੋਈ ਉੱਦਾਂ ਦੀ ਅਣਹੋਣੀ ਵੀ ਹੋਣੀ ਹੁੰਦੀ ਸੀ, ਰੋਕਦੇ ਸੀਗੇ।
ਰੋਕਦੇ ਸੀਗੇ।
ਹਾਂਜੀ
ਮਤਲਬ ਕਹਿੰਦੇ ਪਿੰਡ 'ਚ ਪਹਿਲਾਂ ਬਾੜ ਬੂਰ ਬਹੁਤ ਆ ਜਾਂਦੀ ਸੀਗੀ, ਪਿੰਡ ਬਹਿ ਜਾਂਦਾ ਸੀਗਾ, ਤੇ ਫਿਰ ਫੱਕਰਾਂ ਕਰਕੇ ਫਿਰ ਬਚਿਆ ਰਿਹਾ ਕਾਫੀ ਚਿਰ ਜੀ।
ਹਾਂਜੀ ਹਾਂਜੀ। ਬਚ ਬਚਿਆ ਰਿਹਾ ਜੀ ਕਾਫੀ ਦੇਰ।
ਠੀਕ ਹੈ ਜੀ।
ਕਿਉਂ ਇਹਨਾਂ ਭਗਤੀਆਂ ਕੀਤੀਆਂ ਜੰਗਲਾਂ 'ਚ।
ਬਿਲਕੁਲ ਜੀ।
ਇਹ ਇੰਨਾ ਰੋਟੀ ਦਾ ਨਹੀਂ ਸੀ ਕੋਈ।
ਅੱਛਾ ਜੀ।
ਇਹ ਸਾਡੇ ਇੱਕ ਛੂਹ ਹੁੰਦੀ ਹੈ, ਛੂਹ।
ਅੱਛਾ ਜੀ।
ਛੂਹ ਕਹਿੰਦੇ ਪਹਾੜੀ ਏਰੀਏ 'ਚ।
ਅੱਛਾ ਜੀ।
ਉਹ ਹੁੰਦੇ, ਉਹਨੂੰ ਕੰਡੇ ਲੱਗੇ ਹੁੰਦੇ ਆ।
ਅੱਛਾ ਜੀ।
ਉਹਨੂੰ ਛਿੱਲ ਕੇ ਤਾਂ ਉਬਾਲ ਕੇ ਖਾਂਦੇ ਸੀ, ਤਿੰਨ ਤਿੰਨ ਚਾਰ ਚਾਰ ਦਿਨ ਰੋਟੀ ਨਹੀਂ ਸੀ ਖਾਂਦੇ।
ਠੀਕ ਹੈ ਜੀ।
ਹਾਂਜੀ।
ਉਹ ਹੁਣ ਵੀ ਦੇਖਣ ਨੂੰ ਮਿਲਦੀ ਹੈ ਕਿ ਨਹੀਂ?
ਨਹੀਂ, ਹੈਗੀ ਆ ਹੁਣ ਤਾਂ।
ਅੱਛਾ ਜੀ।
ਅਤੇ ਉਹ ਇਸਤੇਮਾਲ ਕਈ ਤਾਂ ਹੁਣ ਸਾਡੇ ਉਹਨਾਂ ਜਿਹੜੇ ਕੁੰਬਲਾਂ ਨਿਕਲਦੀਆਂ ਨਾ ਹੁਣ ਪੇੜ ਨੂੰ, ਉਹਦੇ ਪਕੌੜੇ ਨਿਕਲਦੇ ਖਟ ਖਟ।
ਹਾਂਜੀ। ਖੱਟ ਮਿੱਠੇ ਜੀ।
ਹਾਂਜੀ, ਪਕੌੜੇ ਬਣਾਉਂਦੇ ਆ ਜਾਂ ਵਾੜ ਨੂੰ ਲਾ ਲੈਂਦੇ ਆ ਵੀ ਕੰਡੇ ਪਸ਼ੂ ਨਹੀਂ ਅੰਦਰ ਟੱਪਦਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਬਾਬਾ ਜੀ, ਜਿਹੜਾ ਜੰਗਲ ਆ ਪਿੱਛੇ, ਇੱਥੇ ਜਾਮਣਾ ਬਹੁਤ ਆ।
ਹਾਂਜੀ ਹਾਂਜੀ, ਜਾਮਣਾ ਬਹੁਤ ਹੈ ਜੀ, ਇਹ ਕੁਦਰਤੀ ਉੱਗੀਆਂ ਜੀ।
ਇਸ ਸਾਰਾ ਜੰਗਲ ਜਾਮਣਾ ਦਾ ਆ?
ਨਹੀਂ, ਜਾਮਣਾ ਵੀ ਹਰੇਕ ਦਰਖਤ ਹੈ ਜੀ ਇੱਥੇ।
ਅੱਛਾ ਜੀ। ਨਹੀਂ, ਤਕਰੀਬਨ ਜਿੱਦਾਂ ਅਸੀਂ ਜੰਗਲ ਚੋਂ ਆਏ ਆ, ਕਾਫੀ ਜਾਮਣਾ ਹੀ ਜਾਮਣਾ ਆ ਆਲੇ ਦੁਆਲੇ, ਹਨਾ ਜੀ?
ਹਾਂਜੀ, ਜਾਮਣਾ ਵੀ ਹੈ ਜੀ, ਤੁਹਾਨੂੰ ਬੇੜੇ ਵੀ ਮਿਲਣਗੇ ਇੱਥੇ, ਕਈ ਬੂਟੀਆਂ ਜੀ।
ਅੱਛਾ ਜੀ।
ਇੱਥੋਂ ਲੈ ਕੇ ਜਾਂਦੇ ਜਿਹੜੇ ਜਾਣੀ ਜਾਣਾ, ਇੱਥੋਂ ਬੂਟੀਆਂ ਲੈ ਕੇ ਜਾਂਦੇ ਆ। ਹੁਣ ਜਿੱਦਾਂ ਆਹ ਦਰਖਤ ਹੈਗਾ, ਇਹਨੂੰ ਕੜੀ ਪੱਤਾ ਕਹਿੰਦੇ ਆ।
ਹਾਂਜੀ। ਹਾਂਜੀ।
ਹਾਂਜੀ, ਇਹ ਸ਼ੂਗਰ ਸ਼ਾਗਰ ਵਾਲਿਆਂ ਨੂੰ ਬਹੁਤ ਬੈਸਟ ਹੈ ਜੀ।
ਬਿਲਕੁਲ ਜੀ। ਆਹ ਕੜੀ ਪੱਤਾ, ਹਾਂਜੀ, ਕਹਿੰਦੇ ਯੂਰਿਕ ਐਸਿਡ ਵਗੈਰਾ ਲਈ ਵੀ ਵਧੀਆ ਹੈ ਜੀ ਇਹ।
ਹਾਂਜੀ ਹਾਂਜੀ। ਇਹਦਾ ਫਲ ਵੀ ਖਾਓ, ਮਿੱਠਾ ਗਾ।
ਅੱਛਾ ਜੀ।
ਇਹਦੇ ਪੱਤੇ ਖਾਓ, ਤੁਹਾਨੂੰ ਦੋ ਮਿੰਟ ਮਿਠਾਸ ਦੇਣੀ ਇਹਨੂੰ ਬਾਅਦ 'ਚ।
ਠੀਕ ਹੈ ਜੀ।
ਉਹ ਤਾਂ ਕੜੱਤਣ ਨਹੀਂ ਹੈ ਕੋਈ।
ਅੱਛਾ ਜੀ।
ਇਹ ਦਾਤਨ ਕਰੋ, ਕਈ ਬਿਮਾਰੀਆਂ ਨੂੰ ਗਵਾਉਂਦਾ ਹੈ।
ਠੀਕ ਹੈ ਜੀ। ਇਹ ਬਜ਼ੁਰਗਾਂ ਦੀ ਸਾਨੂੰ ਕੋਈ ਫੋਟੋ ਵਗੈਰਾ ਮਿਲ ਸਕਦੀ ਹੈ ਜਾਂ?
ਨਹੀਂ, ਫੋਟੋ ਨਹੀਂ, ਫੋਟੋ ਨਹੀਂ ਦਿੱਤੀ ਨਹੀਂ।
ਨਹੀਂ ਦਿੱਤੀ ਕਿਸੇ ਨੂੰ?
ਨਹੀਂ ਦਿੱਤੀ।
ਅੱਛਾ ਜੀ, ਮਤਲਬ ਕਿਸੇ ਨੂੰ ਖਿੱਚਣ ਦਿੱਤੀ ਨਹੀਂ ਫੋਟੋ, ਹਨਾ ਜੀ?
ਨਹੀਂ, ਖਿੱਚਣ ਆਏ ਵੀ।
ਅੱਛਾ ਜੀ।
ਫੋਟੋ ਨਹੀਂ ਆਈ ਇਹਨੇ ਕੈਮਰੇ 'ਚ।
ਅੱਛਾ ਜੀ।
ਹਾਂਜੀ।
ਫੋਟੋ ਖਿੱਚੀ ਤੇ ਫੋਟੋ ਆਈ ਨਹੀਂ, ਹਨਾ ਜੀ?
ਨਹੀਂ ਆਈ।
ਅੱਛਾ ਜੀ, ਫਿਰ ਤਾਂ ਕਾਫੀ ਉੱਚੀ ਰੂਹ ਹੋ ਸਕਦੇ ਆ ਜੀ।
ਹਾਂਜੀ ਹਾਂਜੀ।
ਤੇ ਦੋਸਤੋ, ਇਹ ਸੀ ਇਹ ਬਾਬਾ ਜੀ ਦੀ ਗੁਫਾ। ਥੋੜੀ ਮੌਸਮ ਕਰਕੇ ਪਹਾੜ ਡਿੱਗ ਗਿਆ ਹੈ, ਜੋ ਸਾਨੂੰ ਪਤਾ ਲੱਗਾ। ਇਹ ਕਹਿੰਦੇ ਅਸੀਂ ਸਾਫ਼ ਕਰਾਉਣਾ ਆ। ਪਚਵੰਜਾ ਤੋਂ ਸੱਠ ਫੁੱਟ ਅੰਦਰ ਗੁਫਾ ਆ ਜੀ।
ਲੰਬੀ ਲੰਬੀ।
ਲੰਬੀ ਆ। ਅੱਛਾ ਜੀ। ਤੇ ਬਾਬਾ ਜੀ, ਅੱਗੇ ਫੇਰ ਸਾਰਾ ਜੰਗਲ ਵਾ ਜੀ, ਅੱਗੇ ਕੀ ਆ ਜੀ ਫੇਰ?
ਅੱਗੇ ਪਹਿਲੇ ਆਬਾਦੀ ਸੀਗੀ,
ਅੱਛਾ ਜੀ।
ਹੁਣ ਉਹ ਚਲੇ ਗਏ ਥੱਲੇ ਕਲੋਨੀਆਂ, ਉਹਨਾਂ ਨੂੰ ਜਗ੍ਹਾ ਦੇ ਦਿੱਤੀ ਪੰਚਾਇਤ ਪੰਚਾਇਤ ਨੇ।
ਅੱਛਾ ਜੀ।
ਤੇ ਥੱਲੇ ਰਹਿਣ ਲੱਗ ਪਏ।
ਅੱਛਾ ਜੀ। ਅੱਛਾ ਜੀ।
ਉੱਥੇ ਜਗ੍ਹਾ ਹੈਗੀ ਹੈ, ਉਹ ਸਾਡੇ ਪੀਰਾਂ ਦੀ ਜਗ੍ਹਾ ਹੀ ਆ ਉਹ ਵੀ ਅੱਗੇ।
ਅੱਛਾ ਜੀ।
ਹਾਂਜੀ, ਤੇ ਇੱਕ ਘਰ ਰਹਿੰਦਾ ਅੱਗੇ, ਤੇ ਬਾਕੀ ਸਾਰੇ ਚਲੇ ਗਏ ਥੱਲੇ।
ਅੱਛਾ ਜੀ। ਉਹ ਘਰ ਇਕੱਲਾ ਹੀ ਆ ਅੱਗੇ?
ਇਕੱਲਾ ਹੀ ਘਰ ਹੈ ਜੀ।
ਅੱਛਾ ਜੀ।
ਉਹੀ ਰਿਹਾ ਕਰਦਾ ਹੁਣ ਉੱਥੇ, ਉਹੀ ਸੇਵਾ ਸੂਵਾ ਕਰਦਾ ਹੈਗਾ। ਜੱਗ ਭੰਡਾਰੇ ਹੁੰਦੇ ਆ ਦੋ ਤਿੰਨ ਸਾਲ ਦੇ।
ਅੱਛਾ ਜੀ।
ਤੇ ਹਾਂਜੀ, ਆਹ ਰਸਤਾ ਉੱਤੇ ਨੂੰ।
ਬਾਬਾ ਜੀ, ਆਹ ਉੱਪਰ ਨੂੰ ਜਗ੍ਹਾ ਜਾਂਦੀ ਹੈ ਜੀ? ਇਹ ਕਿੱਥੇ ਜਾਂਦਾ ਜੀ?
ਇਹ ਉੱਪਰ ਬਹੁਤ ਥੱਲੇ ਕੋਈ ਬਾਬੇ ਦੀ ਫੋਟੋ ਆ, ਕੋਈ ਪਾਤਕੇ ਰੱਖੇ ਹੋਣਗੇ, ਕੋਈ ਜਠੇਰੇ ਰੱਖੇ ਆ ਪਿੰਡ ਦੇ ਨੇ।
ਅੱਛਾ ਜੀ, ਕਾਫੀ ਮੰਨਣ ਵਾਲਾ ਪਿੰਡ ਆ ਜੀ ਫਿਰ ਇਹਦਾ ਮਤਲਬ।
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ, ਚਲੋ। ਦੋਸਤੋ, ਜਾ ਰਹੇ ਹਾਂ ਕਿਲੇ ਵੱਲ। ਅੱਗੇ ਜੇ ਪਿੰਡ 'ਚ ਕੋਈ ਮਿਲਦਾ ਉਹਨੂੰ ਪੁੱਛਾਂਗੇ। ਕਹਿੰਦੇ ਕੰਧਾਂ ਵੀ ਨਹੀਂ ਹੈਗੀਆਂ, ਸਿਰਫ ਇੱਟਾਂ ਹੀ ਰਹਿ ਗਈਆਂ ਆ। ਤੇ ਰਾਜੇ ਬਰਾੜ ਦੀ ਨਗਰੀ ਸੀ ਇਹ। ਤੇ ਚੱਲਦੇ ਆ ਪਿੰਡ ਦੇ ਵਿੱਚ, ਬਹੁਤ ਪਿੱਪਲ ਬਹੁਤ ਵਾ ਤੇ ਬੋਹੜ ਬਹੁਤ ਵਾ। ਬਹੁਤ ਪੁਰਾਣਾ ਪਿੰਡ ਆ ਜੀ, ਇਤਿਹਾਸਿਕ ਪਿੰਡ ਆ, ਬਹੁਤ ਇਤਿਹਾਸ ਲੁਕਿਆ ਹੋਇਆ ਇਹਦੇ ਵਿੱਚ। ਚੱਲਦੇ ਆ ਜੀ ਅੱਗੇ। ਤੇ ਭਾਜੀ ਹੁਣੀ ਸਾਨੂੰ ਲੈ ਕੇ ਚੱਲੇ ਆ ਅੱਗੇ।
ਹੁਣ ਚੱਲੇ ਆ ਜੀ ਕਿਲੇ ਵੱਲੋਂ। ਭਾਜੀ ਹੁਣੀ ਸਾਨੂੰ ਪਿੰਡ ਦੇ ਟੱਕਰ ਗਏ ਜੀ ਇੱਥੇ। ਇਹ ਕਹਿੰਦੇ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ, ਇੱਟਾਂ ਜਿਹੀਆਂ ਹੀ ਆ ਕਹਿੰਦੇ, ਦਿਖਾ ਲਿਆਉਂਦੇ ਆ ਜੀ। ਚੱਲਦੇ ਆ ਜੀ ਉੱਪਰ ਨੂੰ।
ਤੇ ਭਾਜੀ, ਰਸਤਾ ਬਸ ਇਹੀ ਬਚਿਆ ਹੁਣ? ਇਹ ਪਹਾੜੀ ਜਿਹੀ ਆ, ਕਿੱਦਾਂ ਆ ਇਹ?
ਹਾਂਜੀ, ਇਹ ਪਹਾੜੀ ਹੈ ਭਾਜੀ, ਇਹ ਦੇਖੋ, ਇਹ ਪੂਰਾ ਇਹ ਪਹਾੜੀ 'ਚ ਹੀ ਆਉਂਦੀ ਹੈ।
ਅੱਛਾ ਜੀ, ਉੱਪਰ ਵਾ?
ਹਾਂਜੀ, ਉਹ ਉੱਪਰ ਟੋਪ ਤੇ ਜਾ ਕੇ ਤੁਹਾਨੂੰ ਪੂਰਾ ਵਿਊ ਲੱਭ ਜਾਣਾ ਪਿੰਡ ਦਾ ਵੀ ਤੇ ਉੱਦਾਂ ਵੀ।
ਅੱਛਾ ਜੀ। ਚਲੋ ਚੱਲੀਏ ਫਿਰ, ਕਿੱਧਰ ਜਾ ਹੁਣ?
ਚਲੋ।
ਕਿਲੇ ਵੱਲੋਂ ਚੱਲੇ ਆ ਜੀ, ਬਣੇ ਰਹੋ ਵੀਡੀਓ ਦੇ ਨਾਲ।
ਵੀ ਪਏ ਵਾ।
ਦੇਖਦੇ ਹਾਂ ਜਾ ਕੇ ਕੀ ਬਣਦਾ ਆ। ਨਾਲ ਮੇਰੇ ਭਰਾ ਆ ਸਾਰੇ ਜਿਹੜੇ ਵੀ ਆ, ਇਹ ਪਿੰਡ ਦੇ ਆ, ਬਟ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਪਿੰਡ 'ਚ ਵੀ ਕੋਈ ਕਿਲ੍ਹਾ ਆ। ਸਾਨੂੰ ਪਤਾ ਲੱਗ ਗਿਆ। ਕਹਿੰਦੇ ਭਾਜੀ ਕੀ ਪਤਾ ਨਹੀਂ ਕੀ ਆ, ਕੀ ਉੱਥੇ ਕੀ ਆ, ਸੱਪ ਬਹੁਤ ਸੱਪ ਬਹੁਤ ਭਾਜੀ, ਖੁਦਾਈ ਨਹੀਂ ਕਰ ਸਕਦਾ ਕੋਈ। ਅੱਛਾ ਜੀ।
ਨਾਰਮਲੀ ਖੇਤੀ ਹੁੰਦੀ ਆ, ਸਫੇਦਾ ਸਫੂਦਾ ਲੱਗਾ ਗਾ।
ਹਾਂਜੀ। ਅੱਛਾ ਜੀ। ਇਹ ਭਾਜੀ ਫਿਰ ਸਰਕਾਰੀ ਹੋ ਗਿਆ ਜੀ, ਫਾਇਦਾ ਲੱਗਾ ਹੈ ਤਾਂ?
ਹਾਂਜੀ। ਨਹੀਂ ਨਹੀਂ ਜੀ, ਜਿੱਦਾਂ ਹੁਣ ਕ- ਜੇ ਇਹ ਘਰ ਦੇ ਆ ਉਹਨਾਂ ਨੇ।
ਤੇ ਸ਼ਾਮਲਾਟ ਆਏ ਹੈ ਨਾ, ਪੰਚਾਇਤ ਦੀ ਜਗ੍ਹਾ ਆ।
ਹਾਂਜੀ, ਪੰਚਾਇਤ ਦੀ ਤਾਂ ਨਹੀਂ ਜੀ, ਪਰ ਕੋਈ ਬੰਦ ਹੀ ਹੈ, ਹੁਣ ਇੰਨਾ ਨਹੀਂ ਕਹਿ ਸਕਦੇ।
ਅੱਛਾ ਜੀ।
ਹਾਂਜੀ।
ਇੱਟਾਂ ਉੱਟਾਂ ਨਿਕਲਦੀਆਂ ਇੱਕ ਹੈਗੀਆਂ ਕਿ ਨਹੀਂ?
ਹੋਰ ਹੋਰ ਇਹ ਦੇਖੋ, ਤੁਹਾਨੂੰ ਚੱਲਦਿਆਂ ਨੂੰ ਦਿਖ ਜਾਣੀ ਆ, ਇਹ ਰੋੜੇ ਪੂਰੇ ਉੱਥੋਂ ਹੀ ਆਏ ਉਹ ਪੂਰੇ। ਇਹ ਦੇਖੋ, ਹੁਣ ਵੀ ਕਿਸੇ ਨੂੰ ਘਰੇ ਨੂੰ ਜ਼ਰੂਰਤ ਪੈਂਦੀ ਹੈ, ਲੈ ਕੇ ਜਾਓ, ਰੋੜੀ ਰਾੜੀ ਕੱਟੋ, ਫਰਸ਼ ਫੁਰਸ਼ ਪਾ ਲਓ।
ਹਾਂ। ਅੱਛਾ, ਉਹ ਇੱਟਾਂ ਤਾਂ ਹੈਗੀਆਂ ਅਜੇ ਤੱਕ।
ਹਾਂਜੀ।
ਚਲੋ ਜੀ।
ਭਈਆ ਮੁੜ ਗਏ। ਹਾਂਜੀ।
ਹਾਂਜੀ ਵੀਰੇ, ਇਹ ਆ ਜੀ।
ਹਾਂਜੀ, ਇਹ ਹੈ ਜੀ ਸੈਂਟਰ ਪੁਆਇੰਟ, ਇੱਥੇ ਹੀ ਹੈ ਫਿਲਹਾਲ ਕੰਧਾਂ ਕੁੰਧਾਂ ਥੋੜੀਆਂ ਬਹੁਤ ਜਿੰਨੀਆਂ ਵੀ ਬਚੀਆਂ।
ਅੱਛਾ ਜੀ। ਪੌੜੀਆਂ ਹੈ?
ਨਹੀਂ ਨਹੀਂ ਜੀ, ਬਾਕੀ ਸਭ ਖਤਮ ਹੈ, ਨੋਰਮਲ ਹੋਣੇ ਆ ਕਿਤੇ ਛੋਟੀਆਂ ਮੋਟੀਆਂ ਕੰਧਾਂ।
ਅੱਛਾ ਜੀ। ਵੀਰੇ ਤੁਸੀਂ ਆਉਂਦੇ ਰਹਿੰਦੇ ਇੱਥੇ ਕਿ ਨਹੀਂ? ਨਹੀਂ ਭਾਜੀ, ਆਪਾਂ ਨਹੀਂ।
ਫਿਲਹਾਲ ਤਾਂ ਘੱਟ ਹੀ ਆਈਦਾ ਜੀ, ਪਹਿਲੋਂ ਆਉਂਦੇ ਰਹੀਦਾ ਆ, ਪਰ ਹੁਣ ਇੱਧਰ
ਕਿੱਧਰ ਆ ਜੀ ਪੌੜੀਆਂ?
ਪੌੜੀਆਂ ਨਹੀਂ ਹੈ ਜੀ, ਇਹੀ ਹੈ, ਖਤਮ ਹੋ ਗਿਆ ਸਭ ਕੁਝ।
ਨਹੀਂ ਹੈਗੀਆਂ ਹੁਣ।
ਹੁਣ ਨਾਰਮਲੀ ਇਹੀ ਇੱਕ ਕਿਸਮ ਦਾ ਟੇਕੜਾ ਜਿਹਾ ਬਚਿਆ ਗਾ, ਬਾਕੀ ਪੂਰਾ ਖਤਮ ਹੈ ਜੀ।
ਇਹੀ ਆ। ਅੱਛਾ ਜੀ।
ਬਾਕੀ ਜਿੱਦਾਂ ਇਹ ਸਫੇਦਾ ਸਫੂਦਾ ਲੱਗ ਗਿਆ, ਇਹ ਪੂਰਾ ਇਹ ਅੰਡਰ ਜਾ ਗਿਆ।
ਹਾਂ, ਮਤਲਬ ਇੱਥੇ ਕਿਲ੍ਹਾ ਹੁੰਦਾ ਸੀ ਪਹਾੜ ਦੇ ਉੱਪਰ ਪਹਿਲਾਂ ਹੁੰਦਾ ਸੀਗਾ ਨਾ।
ਹਾਂਜੀ, ਪਹਿਲੋਂ ਹਾਂਜੀ।
ਤੁਸੀਂ ਕਦੀ ਸੁਣਿਆ ਵੀਰੇ ਕਿ ਮਤਲਬ ਇੱਥੇ ਲੋਕੀ ਕਹਿੰਦੇ ਖੁਦਾਈ ਹੋਈ ਇੱਥੇ ਕਿ ਨਹੀਂ ਹੋਈ ਭਾਜੀ? ਨਹੀਂ ਹੋਈ ਹੈ ਨਾ।
ਖੁਦਾਈ ਤਾਂ ਨਹੀਂ, ਇਦਾਂ ਬੋਲ ਨਹੀਂ ਸਕਦੇ, ਕੀਤੀ ਵੀ ਹੋਵੇ ਤਾਂ ਇਹਦੇ ਬਾਰੇ ਨੌਲੇਜ ਨਹੀਂ ਹੈ।
ਹਾਂਜੀ, ਠੀਕ ਹੈ ਜੀ।
ਨਾਰਮਲੀ ਉੱਦਾਂ ਖੇਤੀ ਖੂਤੀ ਕਰਨ ਤਾਂ ਆਉਂਦੇ ਆ।
ਤੇ ਹੁਣ ਇੱਟਾਂ ਜਿਹੜੀਆਂ ਉੱਪਰ ਪਈਆਂ ਲੋਕੀ ਵੀ ਯੂਜ਼ ਕਰ ਲੈਂਦੇ ਆ?
ਹਾਂਜੀ, ਜ਼ਰੂਰਤ ਹੋਵੇ ਲੈ ਕੇ ਜਾਂਦੇ ਘਰੇ।
ਅੱਛਾ ਜੀ,
ਹਾਂਜੀ, ਜਿੱਦਾਂ ਫਰਸ਼ ਫੁਰਸ਼ ਪਾਉਣਾ ਹੋਵੇ, ਰੂੜੀ ਰਾੜੀ ਪਾਉਣ ਦੇ ਕੰਮ ਆ ਜਾਂਦੇ, ਜਾਂ ਕਿਤੇ ਕਿਸੇ ਨੂੰ ਜ਼ਰੂਰਤ ਹੋਵੇ ਖੱਡੇ ਖੁੱਡੇ ਪਾਉਣ ਨੂੰ ਤਾਂ।
ਠੀਕ ਹੈ ਜੀ। ਆ ਕਾਫੀ ਹੈਗੀ ਆ, ਦੇਖੋ ਆ ਬਣੀਆਂ ਹੋਈਆਂ ਇੱਟਾਂ ਤਾਂ ਭਾਜੀ ਹਨਾ।
ਹਾਂਜੀ, ਹੋਰ ਹੋਰ ਜੀ, ਇੱਥੇ ਜੀ ਤੁਸੀਂ ਪੱਟ ਕੇ ਦੇਖ ਲਓ ਤਾਂ ਵਾਧੂ ਨਿਕਲ ਜਾਂਦੀਆਂ।
ਅੱਛਾ ਜੀ।
ਮਤਲਬ ਸਾਰੀ ਇੱਟਾਂ ਰਹਿ ਗਈਆਂ ਭਾਜੀ, ਹਨਾ?
ਇੱਟਾਂ ਇੱਟਾਂ ਰਹਿ ਗਈਆਂ ਜੀ, ਬਾਕੀ ਕੁਛ ਨਹੀਂ ਬਚਿਆ ਫਿਲਹਾਲ ਤਾਂ।
ਇੱਟਾਂ ਰਹਿ ਗਈਆਂ ਬਸ। ਜਿੱਡੀ ਇੱਟ ਚੌੜੀ ਆ।
ਹਾਂਜੀ।
ਚਲੀਏ ਜੀ ਫੇ।
ਹਾਂਜੀ ਸਰ।
ਲੱਭਾ ਤਾਂ ਕੁਛ ਨਹੀਂ ਹੁਣ। ਚਲੋ, ਸੀਗੀ ਤੇ ਰਾਜੇ ਵਿਰਾਟ ਦੀ ਨਗਰੀ ਕਹਿੰਦੇ।
ਹਮ।
ਤੇ ਭਾਜੀ ਕਹਿੰਦੇ ਪਿੰਡ 'ਚ ਇੱਕ ਕੋਈ ਫੱਕਰ ਵੀ ਹੁੰਦਾ ਸੀਗਾ, ਉਹਦੇ ਬਾਰੇ ਪਤਾ?
ਹਾਂਜੀ, ਉਹਨਾਂ ਦੀ ਗੁਫਾ ਹੁੰਦੀ ਸੀ ਜੀ।
ਅੱਛਾ ਜੀ।
ਗੁਫਾ ਦੇਖਣੀ ਆ ਤਾਂ ਉਹ ਦਿਖਾ ਸਕਦੇ ਆ ਜੀ।
ਗੁਫਾ ਉਹ ਕਹਿੰਦੇ ਹੁਣ ਹਨਾ ਸ਼ਾਇਦ
ਥੋੜੀ ਬੰਦ ਹੋ ਗਈ ਉਹ।
ਹਾਂਜੀ।
ਪਰ ਉਦਾਂ ਹੈ ਤਾਂ ਤੁਹਾਨੂੰ ਵੀ ਦਿਖ ਜਾਣੀ ਆ ਬਾਹਰੋਂ।
ਮਸ਼ਹੂਰ ਫੱਕਰ ਹੋਇਆ ਨਾ?
ਹਾਂਜੀ, ਉਹ ਹਾਂਜੀ, ਉੱਥੇ ਹੀ ਭਗਤੀ ਕਰਦੇ ਸੀ ਤੇ ਉੱਥੇ ਹੀ ਰਹਿੰਦੇ।
ਰਹਿੰਦੇ ਸੀ ਕਹਿੰਦੇ। ਅੱਛਾ ਜੀ।
ਹਮ।
ਉਹ ਵੀ ਜੰਗਲ 'ਚ ਜਾ ਕੇ ਆ?
ਨਹੀਂ, ਉਹ ਤੁਹਾਨੂੰ ਇੱਥੋਂ ਤੇ ਸ਼ਾਇਦ ਦਿਖ ਜੇ, ਮੈਂ ਦਿਖਾਉਂਦਾ ਜਗ੍ਹਾ।
ਅੱਛਾ ਜੀ। ਤੁਸੀਂ ਵੀਰੇ ਫਿਰ ਕੀ ਕੰਮ ਕਰਦੇ ਆ?
ਮੈਂ ਜੀ ਪ੍ਰਾਈਵੇਟ ਜੋਬ ਹੈ, ਐਕਸਾਵੇਟਰ ਆਪਰੇਟਰ।
ਅੱਛਾ।
ਹਾਂਜੀ।
ਹੋਰ ਇਸ ਪਿੰਡ ਬਾਰੇ ਵੀਰੇ ਕੋਈ ਇੱਕ ਬੌੜੀ ਕਹਿੰਦੇ ਬੌੜੀ ਵੀ ਹੈ ਇੱਥੇ?
ਹਾਂਜੀ।
ਉਹਦੀ ਕੀ ਹਿਸਟਰੀ ਆ ਵੀਰੇ?
ਜੀ ਸਾਡੇ ਤਾਂ ਉਹ ਸਾਡੇ ਦਾਦਿਆਂ ਦੇ ਵੀ ਜਨਮ ਤੋਂ ਪਹਿਲੇ ਦੀ ਹੈ ਜੀ ਉਹ।
ਅੱਛਾ ਜੀ।
ਹਾਂਜੀ, ਕਿਉਂਕਿ ਉਹਨੂੰ ਵੀ ਜ਼ਿਆਦਾ ਨਹੀਂ ਤਾਂ ਜੀ ਸੌ ਸਾਲ ਦੇ ਉੱਪਰ ਹੋ ਚੱਲੇ ਹੋਣੇ ਆ ਜੀ।
ਬੌੜੀ ਨੂੰ ਜੀ?
ਹਾਂਜੀ।
ਕਹਿੰਦੇ ਸੱਤ ਫੁੱਟ ਤੇ ਪਾਣੀ ਆ ਵੀਰੇ?
ਹਾਂਜੀ, ਸੱਤ ਫੁੱਟ, ਸੱਚ ਗੱਲ ਹੈ ਜੀ। ਆਟੋਮੈਟਿਕ ਪਾਣੀ ਆਉਂਦਾ ਥੱਲੇ ਤੇ।
ਅੱਛਾ ਜੀ।
ਹਾਂਜੀ।
ਓਕੇ। ਤੇ ਵੀਰੇ ਜਿਹੜੀਆਂ ਆਹ ਇੱਟਾਂ ਆ, ਇਹ ਕਿਲੇ ਦੀਆਂ ਆ ਨਾ?
ਕਿਲੇ ਦੀਆਂ ਜੀ।
ਇਹ ਮਤਲਬ ਲੋਕੀ ਉੱਪਰੋਂ ਲੈ ਕੇ ਆਉਂਦੇ ਜਿਹੜੇ ਆਉਂਦੇ ਆ?
ਯੂਜ਼ ਕਿਸੇ ਨੂੰ ਚਾਹੀਦੀਆਂ ਤਾਂ ਲੈ ਕੇ ਜਾ ਸਕਦੇ, ਕੋਈ ਇੱਥੇ ਉਹ ਨਹੀਂ ਹੈ।
ਅੱਛਾ ਜੀ।
ਜਿੱਦਾਂ ਹੁਣ ਘਰ 'ਚ ਕਈ ਵਾਰੀ ਜ਼ਰੂਰਤ ਪਈ ਜਾਂਦੀ ਹੈ, ਕੋਈ ਛੋਟਾ ਮੋਟਾ ਲੈ ਕੇ ਜਾਓ, ਕੋਈ ਉਹ ਨਹੀਂ ਹੈ। ਤਕਰੀਬਨ ਇਹ ਦੋ ਤਿੰਨ ਕਿਲੋਮੀਟਰ ਦਾ ਏਰੀਆ, ਇਹ 'ਚ ਤੁਹਾਨੂੰ ਇੱਟਾਂ ਰੋੜੇ ਮਿਲਣੇ ਹੀ ਮਿਲਣੇ ਆ ਜੀ।
ਮਤਲਬ ਕਾਫੀ ਵੱਡਾ ਕਿਲਾ ਜਿਹਦਾ ਮਤਲਬ।
ਹਾਂਜੀ।
ਦੋ ਤਿੰਨ ਕਿਲੋਮੀਟਰ ਬਹੁਤ ਹੁੰਦਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਪਿੰਡ 'ਚ ਭਾਈ ਪਿੱਪਲ ਬਹੁਤ ਆ।
ਹਾਂਜੀ।
ਇਹਦੀ ਕੋਈ ਹਿਸਟਰੀ?
ਜੀ ਭਾਜੀ, ਮੈਨੂੰ ਹਿਸਟਰੀ ਦਾ ਇੰਨਾ ਕੁ ਨਹੀਂ ਪਤਾ ਵੀ ਇਹ ਆ ਵੀ ਇਹ ਵੀ ਸਾਡੇ ਦਾਦਿਆਂ ਤੋਂ, ਦਾਦੇ ਸਾਡੇ ਵੀ ਦੱਸਦੇ ਆ ਵੀ ਜਦ ਦੇ ਅਸੀਂ ਦੇਖੇ ਉਹ ਸੇ ਉਦਾਂ ਦੇ ਉਦਾਂ ਹੀ ਹੈ।
ਅੱਛਾ ਜੀ।
ਵੀ ਘੱਟੋ ਘੱਟ ਵੀ ਸੌ ਸਾਲ ਤੋਂ ਉੱਪਰ ਹੀ ਪਲੱਸ ਹੀ ਹੋਣੇ ਆ, ਘੱਟ ਨਹੀਂ ਹੋ ਸਕਦੇ।
ਜਿਹੜੇ ਪਿੱਪਲ ਵਗੈਰਾ?
ਹਾਂਜੀ, ਪਿੱਪਲ ਹੈ, ਬੋਹੜ ਹੈ।
ਅੱਛਾ ਜੀ।
ਹਾਂਜੀ, ਸਾਡੇ ਉਹ ਥੱਲੇ ਪੀਰਾਂ ਦੀ ਜਗ੍ਹਾ ਜੀ, ਉੱਥੇ ਉਹ ਖੀਰਨੀ ਹੈ ਸ਼ਾਇਦ ਵੀ ਸੁਣਿਆ ਭਾਜੀ ਕਦੀ ਸ਼ੀ- ਖੀਰਨੀ?
ਨਹੀਂ ਵੀਰੇ, ਉਹ ਕੀ ਹੁੰਦੀ ਹੈ?
ਉਹ ਵੀ ਹੁੰਦੀ ਹੈ ਭਾਜੀ, ਬਾਜ਼ਾਰ 'ਚ ਲੱਭਦੀ ਹੈ ਖਾਣ ਨੂੰ।
ਅੱਛਾ ਜੀ।
ਉਹ ਸਿਰਫ ਸਾਡੇ ਪਿੰਡ 'ਚ ਹੀ ਹੈ ਦੋ ਤਿੰਨ ਦਰਖਤ, ਬਾਕੀ ਨੇੜੇ ਦੇ ਤੇੜੇ ਦੇ ਪਿੰਡਾਂ 'ਚ ਕਿਤੇ ਨਹੀਂ ਮਿਲਣੀ ਉਹ।
ਅੱਛਾ ਜੀ, ਉਹਨਾਂ ਕੀ
ਉਹਦੇ ਨਾਲ ਇੰਨਾ ਤਾਂ ਪਤਾ ਨਹੀਂ, ਪਰ ਖਾਣ ਨੂੰ ਜਿੱਦਾਂ ਆਪਾਂ ਕਹਿ ਦਈਏ ਨਾ ਸ਼ਾਇਦ, ਉਹ ਚੀਜ਼ ਹੈ ਜੀ।
ਅੱਛਾ ਜੀ।
ਹਾਂਜੀ, ਉਹ ਵੀ ਬਹੁਤ ਪੁਰਾਣੀ ਆ, ਪੀਰਾਂ ਦੀ ਜਗ੍ਹਾ ਹੈਗੀ।
ਅੱਛਾ ਜੀ।
ਉਹਨਾਂ ਦੀ ਵੀ ਆਪਣੀ ਮਹੱਤਤਾ ਹੈਗੀ, ਕਹਿੰਦੇ ਉੱਥੇ ਜੋ ਮੰਗੋ ਮਿਲਦਾ ਹੈਗਾ।
ਅੱਛਾ ਜੀ।
ਹਾਂਜੀ। ਬਾਕੀ ਉਹ ਤਾਂ ਪਿੰਡ 'ਚ ਜੀ ਦੇਖਣ ਲਾਇਕ ਤਾਂ ਜਗ੍ਹਾ ਬਹੁਤ ਹੈ। ਨੌ ਨੌ ਗਜ ਲੰਬਾ ਪੀਰ ਬਾਬੇ ਦੀ ਜਗ੍ਹਾ ਵੀ ਹੈ ਪਿੰਡ 'ਚ।
ਅੱਛਾ ਜੀ। ਅੱਛਾ ਜੀ।
ਹਾਂਜੀ, ਉੱਥੇ ਵੀ ਤੁਸੀਂ ਹੋ ਸਕਿਆ ਤਾਂ ਵਿਜ਼ਿਟ ਕਰਿਓ, ਕਿਉਂਕਿ ਉੱਥੋਂ ਦੇ ਇੱਕ ਤਾਂ ਤੁਹਾਨੂੰ ਵਿਊ ਬਹੁਤ ਜ਼ਬਰਦਸਤ ਲੱਭੇਗਾ, ਦੂਸਰਾ ਟੌਪ ਤੇ ਹੈ ਜੀ।
ਇਹ ਪਹਾੜ ਦੇ ਟੌਪ ਤੇ ਹੈ ਜੀ? ਅੱਛਾ ਜੀ।
ਹਾਂਜੀ।
ਤੇ ਵੀਰੇ ਹੁਣ ਜਿੱਦਾਂ ਉੱਪਰ ਜੇ ਆਪਾਂ ਕਿਲੇ ਜਾ ਕੇ ਇੱਦਾਂ ਲੋਕੀ ਆਉਂਦੇ ਨਹੀਂ ਉੱਪਰ, ਮਤਲਬ ਜਾਣ ਜਾਂਦੇ ਨੀ, ਦੇਖਣ ਜਾਂਦੇ ਨਹੀਂ ਇੱਦਾਂ?
ਨਹੀਂ ਨਹੀਂ ਜੀ, ਸਾਡੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਹੈ ਭਾਜੀ।
ਹੂੰ, ਇਹ ਵੀ ਗੱਲ ਸੱਚ ਹੈ ਵੀਰੇ। ਮੈਂ ਇੰਨੀ ਦੂਰੋਂ ਆ ਗਿਆ ਵੀਰੇ, ਦੇਖ ਲਓ।
ਹਾਂਜੀ, ਮੈਨੂੰ ਮੈਨੂੰ ਖੁਦ ਤੁਸੀਂ ਬੋਲਿਆ, ਮੈਨੂੰ ਤਾਂ ਪਤਾ ਲੱਗਿਆ।
ਮੈਂ ਤੁਹਾਨੂੰ
ਉਹ ਸਾਡੇ ਦਾਦਾ ਜੀ ਆ, ਮੇਰੇ ਦਾਦਾ ਜੀ ਅੱਸੀ ਪਲੱਸ ਹੈ, ਉਹਨਾਂ ਦੀ ਨੌਲੇਜ ਹੈ ਨਹੀਂ ਹੈ, ਤਾਂ ਫਿਰ ਤੁਸੀਂ ਆਪੋ ਸਮਝੋ ਵੀ ਮੇਰੀ ਨੌਲੇਜ ਕਿੱਥੋਂ ਆ ਜਾਣੀ।
ਆ ਗਏ ਆ ਜੀ ਬੋਹੜੀ ਦੇਖਣ ਵਾਸਤੇ। ਆਹ ਸੱਥ ਵਾ ਜੀ ਪਿੰਡ ਦੀ, ਬਹੁਤ ਸੋਹਣਾ ਆ ਬਣਾਇਆ ਹੋਇਆ ਥੱਲੇ ਬੈਠਣ ਵਾਸਤੇ। ਉੱਪਰ ਬੋਹੜ ਦੇਖੋ, ਕਿੰਨਾ ਪੁਰਾਣਾ ਬੋਹੜ ਆ ਜੀ, ਜਟਾਂ ਵੀ ਨਿਕਲੀਆਂ ਹੋਈਆਂ ਬੋਹੜ ਦੀਆਂ। ਅੱਜ ਤੁਹਾਨੂੰ ਲੈ ਚੱਲਦੇ ਹਾਂ ਬੋਹੜੀ ਵੱਲ। ਇਹ ਸਾਹਮਣੇ ਜੋ ਤੁਸੀਂ ਰਸਤਾ ਦੇਖ ਰਹੇ ਆ, ਇਹ ਬੋਹੜੀ ਜਾਂਦਾ ਜੀ ਥੱਲੇ, ਜਿਹੜਾ ਪਾਣੀ ਸੱਤ ਫੁੱਟ ਤੇ ਨਿਕਲਦਾ ਆ। ਦੂਰੋਂ ਦੂਰੋਂ ਲੋਕੀ ਇਸ ਪਾਣੀ ਨੂੰ ਲੈਣ ਆਉਂਦੇ ਆ, ਪਾਣੀ ਭਰ ਕੇ ਲੈ ਕੇ ਜਾਂਦੇ ਆ। ਕਹਿੰਦੇ ਬਹੁਤ ਚਮਤਕਾਰੀ ਪਾਣੀ ਆ, ਬਹੁਤ ਰੋਗ ਦੂਰ ਹੁੰਦੇ ਆ।
ਪਾਣੀ ਦੀ ਲਓ ਜੀ, ਠੰਡਾ ਜੀ ਪਾਣੀ ਬਿਲਕੁਲ। ਬਹੁਤ ਵਧੀਆ ਚੀਜ਼ ਬਣਾਈ ਬਣੀ ਹੋਈ ਹੈ ਜੀ ਕੁਦਰਤ ਵੱਲੋਂ। ਆਲੇ ਦੁਆਲੇ ਜੰਗਲ ਆ। ਦੋਸਤੋ, ਇਹ ਸੀ ਅੱਜ ਦਾ ਬਲੌਗ, ਤੇ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ 'ਚ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।